ਓ ਜੀ, ਹੈੱਡ ਸਾਹਿਬ ਆ ਗਏ, ਕਹਿੰਦੇ ਕੌਣ ਆ? ਕਹਿੰਦੇ ਮੁੰਡਾ ਗੁਰਪ੍ਰੀਤ ਆ। ਕਹਿੰਦਾ ਐਨਕਾਂ ਲਵਾਈਆਂ ਦਾ 1000 ਰੁਪਏ ਲੈ ਲੈ। ਤੇ ਚੱਕ ਮੇਰੇ ਚੱਕ। ਹੈਂ ਓਏ, ਕੱਲੀਆਂ ਐਨਕਾਂ ਲਵਾਈ ਦੇ 1000 ਰੁਪਏ ਲੈਣਾ? ਹਾਂ। ਇਹ ਕਹਿੰਦਾ ਨਾ, ਜੇ ਮੈਂ ਕਿਸੇ ਦੇ ਕੰਮ ਕਰਨ ਜਾਵਾਂ ਤਾਂ ਕੱਲੀਆਂ ਐਨਕਾਂ ਲੈ ਕੇ ਜਾਵਾਂ, 1000 ਰੁਪਏ ਤਾਂ ਲੈਣਾ। ਪਹਿਲਾਂ ਇੱਧਰ ਆ ਕੇ ਗੱਲ ਕਹਿ, ਇਹੀ ਗੱਲ ਕਹਿ ਨਾ।
ਜਮਾ।
ਹੈਂ? ਹਾਂ। ਤੇ ਜੇ ਕੋਈ ਗ੍ਰਾਈਂਡਰ ਗਰੂੰਡਰ ਲਿਜਾਣੇ ਪਏ, ਚਲੋ ਤਾਂ ਨਾਲ ਲੈ ਕੇ ਨਾ, ਕੋਈ ਵੈਲਡਿੰਗ ਵਾਲਾ ਸਮਾਨ ਲਿਜਾਣਾ ਪਏ।
ਉਹ ਲਿਜਾਣੀ ਪੈਂਦਾ।
ਉਹ ਫਿਰ ਵੱਖਰੇ ਆ। ਹੈਂ?
ਆਪਾਂ ਕਿਰਾਏ ਤੇ ਵੀ ਲਿਆਉਣੇ ਆ, ਉਹ ਲੈਂਦੇ ਇਹਦਾ।
ਨਹੀਂ, ਹੁਣ ਮੈਂ ਤੈਨੂੰ ਇਹੀ ਗੱਲ ਕਹਿੰਦਾ ਵੀ ਕੱਲੀਆਂ ਐਨਕਾਂ ਦਾ 1000 ਰੁਪਿਆ ਲੈਣਾ।
ਜਮਾ।
ਕਹਿੰਦਾ ਮੈਂ ਇਹਨੂੰ ਆਖਿਆ ਵੀ ਐਂ ਕਰਕੇ ਐਂ ਸ਼ੈੱਡ ਪਾਉਣਾਗਾ, ਹਨਾ, ਮੈਨੂੰ ਪਤਾ ਨਹੀਂ ਕਿੰਨੇ ਰੁਪਈਏ ਆਖੇ। ਮੈਂ ਕਿਹਾ ਯਾਰ ਧੱਕਾ ਆ। ਕਹਿੰਦਾ ਕੱਲੀਆਂ ਐਨਕਾਂ ਲਾ ਕੇ ਵਗ ਜਾ, 1000 ਰੁਪਈਆ ਤਾਂ ਮੈਂ ਉਹਦਾ ਲੈ ਲੈਣਾ। ਇਹ ਭਾਈ ਟਾਈਮ ਆ ਸਾਡੇ ਬੰਦੇ ਦਾ ਹਨਾ, ਪਰ ਕੰਮ ਬਹੁਤ ਸ਼ੌਂਕ ਦਾ ਕਰਦਾ। ਆਹ ਕਾਟਰ ਦੀ ਚਾਦਰ ਨਾ, ਕਾਟਰ ਮੂਧਾ ਮਾਰ ਕੇ ਸੌ ਕੁਛ ਕਰਕੇ ਲਾਉਣਾ ਪੈਂਦਾ। ਘਰੇ ਲਾਤੀ ਅਸੀਂ ਆਪੇ ਆਪ। ਹੈਂ, 5500 ਦੀ ਚਾਦਰ ਆਈ ਤੇ 2000, ਤੂੰ ਦੋ ਲੈਤਾ ਸੀ ਨਾ ਲਵਾਈ ਦਾ ਨਾ ਓਏ, 2000। 7000 ਦੇ ਵਿੱਚ ਅਸੀਂ ਚਾਦਰ ਘਰੇ ਲਾਤੀ, ਨਹੀਂ 15,000 ਰੁਪਈਆ ਲੱਗਦਾ, ਲੱਗਦਾ ਕਿ ਨਹੀਂ?
ਲੱਗ ਜਾਂਦਾ। ਇਹ ਵੀ ਲਿਹਾਜ਼ ਕਰਕੇ ਕਰਨਾ ਪੈਂਦਾ, ਜੇ ਕੋਈ ਹੋਰ ਬੰਦੇ ਦੇ ਨਹੀਂ ਨਾ।
ਲਿਹਾਜ਼ ਕਿਹਦੇ ਨਾਲ?
ਤੇਰੇ ਨਾਲ।
ਮੈਂ ਮੇਰੇ ਨਾਲ ਲਿਹਾਜ਼ ਆ। ਮੈਂ ਵੀ ਨਾਲ ਲੱਗਿਆ ਨਾ, ਲੱਗਿਆ ਰਿਹਾ ਨਾ। ਤੇ ਆਹ ਚਾਦਰ ਲਾਈ ਅਸੀਂ 7000 ਰੁਪਏ ਚਾਦਰ ਘਰੇ ਲਾਤੀ, ਨਾਲੇ ਉਦੋਂ ਮੋਟੀ ਲਾਈ ਆ, ਜਿਹੜੀ ਉਹ ਲਾਉਂਦੇ ਆ ਉਹਦੇ ਨਾਲ ਮੋਟੀ ਲਾਈ ਆ, ਆਪ ਲਾਈ ਆ ਘਰੇ। ਆ ਹੁਣ ਰੀਲ ਦਾ ਕੰਮ ਕਰਦੇ ਆ, ਪਾਈਪਾਂ ਲਿਆਂਦੀਆਂ, ਆਪ ਘਰੇ ਕਰਾਂਗੇ।
8 ਗੇਜ ਲਾਈ ਜਾ ਚਾਦਰ ਆਪਾਂ।
ਹੈਂ?
8 ਗੇਜ ਲੱਗੀ ਹੋਈ।
8 ਗੇਜ ਚਾਦਰ ਲੱਗੀ ਹੋਈ ਆ ਸਾਡੇ ਇੱਥੇ, ਨਹੀਂ ਤਾਂ ਪਤਾ ਨਹੀਂ 12 ਲਾਉਂਦੇ ਆ ਕਿ 13 ਲਾਉਂਦੇ ਆ ਕਿ 14 ਲਾਉਂਦੇ ਆ। ਕਹਿੰਦਾ ਖਾਧੀ ਹੋਵੇ ਉਡੂੰ ਉਡੂੰ ਚਿੱਤ ਕਰਦਾ ਹੈ। ਤੇ ਮੱਖਣਾ ਕਿਵੇਂ ਆ?
ਠੀਕ ਆ ਜੀ।
ਛੋਟੀਆਂ ਚੱਕੀਆਂ ਖੜੀਆਂ ਜੀ, ਚੱਲੀਆਂ ਨਹੀਂ ਹਨਾ। ਕਰ ਕੋਈ ਮਾੜਾ ਮੋਟੀ ਅਰਦਾਸ ਵੀ ਡੋਡੇ ਬੌੜਨ ਇੱਥੇ।
ਬੌੜੇ ਆਉਣਗੇ ਅੱਜ।
ਹੈਂ?
ਅੱਜ ਆਉਣਗੇ।
ਅੱਜ ਨਹੀਂ ਆਉਂਦੇ। ਜਿਹੜੀਆਂ ਛੋਟੀਆਂ ਚੱਕੀਆਂ ਖੜ ਗਈਆਂ ਨਾ, ਉਹਨਾਂ ਨੇ ਬੰਦੇ ਖੜਾਤੇ ਨਾ ਵੱਡੇ ਵੱਡੇ, ਹਨਾ? ਹੈਂ?
ਹਾਂ।
ਚੱਲ ਆ ਜਾ ਭਾਈ, ਆ ਗਰੀਸ ਪੂੰਝ, ਡੱਬਾ ਲੈ ਚੱਕ ਕੇ ਗਰੀਸ ਪੂੰਝ ਕੇ ਅੰਦਰ ਪੇਚਕਸ ਬਣਾ ਕੇ ਲਾਉਣੇ ਇਹਦੇ ਆਪਾਂ। ਤਾਹਾਂ ਦੀ ਆਇਆ ਗਰੀਸ ਇਹਦੇ, ਥੱਲੇ ਦੀ ਨਹੀਂ ਆਇਆ। ਤੈਨੂੰ ਮੈਂ ਕਰਕੇ ਦਿਖਾਊਂ ਵੀ ਕਿਵੇਂ ਆਊ ਹੁਣ। ਚੌਥੀ ਵਾਰ ਚਾਹ ਪੀ ਲਈ ਹੁਣ ਜਾਂ ਗਰੀਸ ਨੇ ਲਿਆ। ਦੇਖੋ ਜੀ, ਖੋਲਤੀਆਂ ਸਾਰੀਆਂ ਆਪਾਂ ਤੇ ਆਪਣਾ ਬੰਦੇ ਆਉਣ ਵਾਲੇ ਆ। ਆ ਪਈਆਂ ਟੈਨਾਂ ਸਿੱਟੀਆਂ ਕੱਢ ਕੱਢ ਕੇ, ਟੋਨਾ ਕਹਿ ਲਓ, ਟੈਨਾਂ ਕਹਿ ਲਓ, ਐ ਕੱਢ ਗਰੀਸ ਚ। ਆ ਆਪਣੀ ਗਲੀ ਆ ਗਈ, ਦੇਖ ਸਕਦੇ ਹੋ, ਬਿਲਕੁਲ ਕਲੀਨ ਜੀ, ਬਿਲਕੁਲ ਸਾਫ਼। ਆ ਗਏ ਬਾਬਿਓ, ਆ ਗਏ। ਆ ਗੀਲਾ ਹੀ ਵੱਢਣ ਵਾਲਾ। ਓਏ ਭਾਂ ਕਿੱਡਾ ਗੀਲਾ ਲੱਗਿਆ ਪਿਆਗਾ। ਆ ਕੱਢੀਂ ਗੀਲਾ ਜੀ, ਚੰਗਾ ਕੱਢਾਂਗੇ ਜੇ ਬਾਅਦ ਚ ਕੱਢਦੇ ਆਂ ਗੀਲਾ ਆਪਾਂ। ਖੜ ਜਾ, ਪਹਿਲਾਂ ਗਰੀਸ ਕਰੀਏ। ਚੱਲ, ਇੱਕ ਸਰਚ ਲਾਈਟ ਉਧਰਲੇ ਪਾਸੇ ਲਾਤੀ ਮੁੰਡੇ ਨੇ, ਤਾਹਾਂ ਟੰਗਤੀ, ਹੋ ਉੱਥੇ ਧਰਤੀ, ਤੇ ਇੱਕ ਇੱਧਰ ਲੱਗੀ ਹੋਈ ਆ ਤਾਹਾਂ ਵਾਲੇ ਪਾਸੇ, ਉਹ ਉੱਥੇ।
ਇਹ ਆਹ ਲਾਈਟ ਕਰਮ ਵਾਲੀ ਹੈ, ਸਰਪੰਚ ਆਈ ਆਪਣੀ।
ਹਾਂ, ਸਰਪੰਚੀ ਵਾਲੀ ਲਾਈਟ ਆ ਕਹਿੰਦਾ।
ਆ ਨਵੇਂ ਲਈ ਉਂਗਲੀ ਹੋਰ।
ਚੱਲ ਵੀ।
ਆਪਣੇ ਦਰਵਾਜ਼ੇ ਤੇ ਲਾਈ ਜਿਹੜੀ।
ਹਾਂ।
ਉਂਗਲੇ ਪੁਛਾ ਪਏ ਆ।
ਕੀ ਚਾਹੀਦੇ ਆ?
ਛੀ ਛੀ ਪੂਰੇ।
ਇੱਕ ਹੋਰ ਚਾਹੀਦਾ।
ਲੈ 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 ਦੇਖ, ਪੂਰਾ ਇੱਕ ਨੰਬਰ ਕੰਮ ਚੱਲਦਾ ਹੈਗਾ। ਐ ਤੇਰੇ ਝੋਟਿਆ, ਐ ਤੇਰੇ ਝੋਟਿਆ, ਐ ਤੇਰੇ ਝੋਟਿਆ। ਉਹ ਦੇਖੋ ਵੀ ਲਾਈਟ ਕਰਤੀ ਫਿੱਟ ਤਾਂ ਜਮਾ ਓਕੇ। ਉੱਥੇ ਕਿੱਧਰ ਚੜ ਗਿਆ ਤੂੰ?
ਉਹ ਕੋਠੇ ਤੇ ਨਾ।
ਤੇ ਦੂਜੀ ਲਾਈਟ ਕਿੱਥੇ ਘਾਹ ਸੀਗੀ?
ਇਹ ਕਰਨੀ ਹੈ ਜੀ।
ਇਹ ਵੀ ਕਰਦੇ ਫਿੱਟ। ਐ ਦੇਖੀ ਰਾਤ ਨੂੰ ਕੋਕੇ ਲਾ ਦੇਣਗੇ, ਮਾਰ ਮਾਰ ਮਾਰਨਗੇ ਹਾੜਾ ਧਰ ਕੇ, ਹੁਣ ਦੇਖੀ ਚੱਲ ਗਏ ਨਾ। ਜਿਵੇਂ ਫੀਟਰ ਜਿਹੜਾ ਲੈ ਜਾਂਦੇ ਆ ਉਹ ਪੈਂਚਰ ਪੁੰਚਰ ਲਾਉਣ ਵਾਲੇ, ਛੋਟੇ ਮੋਬਾਈਲ ਵਾਲਾ ਵੈਲਡਿੰਗ ਕਰਦਾ, ਜਿੱਥੇ ਮਰਜ਼ੀ ਲੈ ਜਾਓ ਇਹਨੂੰ। ਸਾਡੇ ਕੋਲੇ ਘੱਟੋ ਘੱਟ ਮੰਨ ਕੇ ਚੱਲ ਵੀ 200 ਮੀਟਰ ਦਾ ਤਾਰ ਆ ਸਾਡੇ ਕੋਲੇ, ਜਿੱਥੇ ਮਰਜ਼ੀ ਲੈ ਜਾਓ ਸਾਨੂੰ। ਆਦੇ ਸਾਰਾ ਰੈਡੀਮੇਡ ਸਮਾਨ ਆ ਸਾਡਾ ਪਿਆ ਧਰਿਆ, ਜਿੱਥੇ ਚਿੱਤ ਕਰੀਏ ਉੱਥੇ ਚੱਕ ਕੇ ਤੁਰ ਜਾਂਦੇ ਆ।
ਲਾਈਟਾਂ ਦਾ ਇੰਤਜ਼ਾਮ ਪੂਰਾ ਹੈ।
ਹੈ?
ਲਾਈਟਾਂ ਦਾ ਪੂਰਾ ਇੰਤਜ਼ਾਮ ਆਪਣੇ ਕੋਲ।
ਲਾਈਟ ਲੂਟ ਲਾ ਫਿਰ ਦਿਖਾਉਨੇ ਇਹਨਾਂ ਨੂੰ ਵੀ ਲਾਈਟ ਵੀ ਲੱਗਦੀ ਆ।
ਕਾਫੀ ਫੱਟਦਾ।
ਕਿੱਥੇ ਕਰਤੀ?
ਸਾਹਮਣੇ।